ਪਾਕਿਸਤਾਨ ਦੀ। ਭਾਰਤ ਦੇ ਜਵਾਬੀ ਐਕਸ਼ਨ ਤੋਂ ਪਾਕਿਸਤਾਨ ਡਰ ਗਿਆ। ਰਾਤ ਦੇ ਕਰੀਬ 10 ਵਜੇ ਤੋਂ ਬਾਅਦ ਸੀਜ਼ਫਾਇਰ ਦੀ ਉਲੰਘਣਾ ਪਾਕਿਸਤਾਨ ਨੇ ਨਹੀਂ ਕੀਤੀ। ਸਰਹੱਦ ਤੇ ਇਸ ਵੇਲੇ ਬਿਲਕੁਲ ਸ਼ਾਂਤੀ ਹੈ, ਕਿਉਂਕਿ ਜਦੋਂ ਭਾਰਤੀ ਸੈਨਾ ਦੇ ਵੱਲੋਂ, ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਕਿ ਜੇਕਰ ਇਸ ਤਰੀਕੇ ਦੇ ਨਾਲ ਸੀਜ਼ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਹੈ, ਫਿਰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਭਾਰਤੀ ਸੈਨਾ ਨੂੰ ਬਿਲਕੁਲ ਫ੍ਰੀ ਹੈਂਡ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਚ ਪਾਕਿਸਤਾਨ ਬੁਖਲਾ ਗਿਆ, ਡਰ ਗਿਆ, ਤਾਂ ਰਾਤ ਦੇ ਕਰੀਬ 10 ਵਜੇ ਤੋਂ ਬਾਅਦ ਕਿਸੇ ਵੀ ਜਗ੍ਹਾ ਸੀਜ਼ਫਾਇਰ ਦੀ ਉਲੰਘਣਾ ਨਹੀਂ ਕੀਤੀ ਗਈ। ਸਰਹੱਦ ਤੇ ਇਸ ਵੇਲੇ ਸ਼ਾਂਤੀ ਨਜ਼ਰ ਆ ਰਹੀ ਹੈ। ਪੰਜਾਬ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਬਾਰਡਰ ਤੇ ਵੀ ਸ਼ਾਂਤੀ ਹੈ। ਰਾਜਸਥਾਨ ਗੁਜਰਾਤ ਬਾਰਡਰ ਤੇ ਵੀ ਸ਼ਾਂਤੀ ਹੈ। ਕੱਲ੍ਹ ਰਾਤ ਪਾਕਿਸਤਾਨ ਨੇ ਦਰਅਸਲ ਸੀਜ਼ਫਾਇਰ ਤੋੜਿਆ ਸੀ। ਰਾਤ ਦੇ ਕਰੀਬ 8:30 ਵਜੇ ਗੋਲਾਬਾਰੀ ਕੀਤੀ ਗਈ ਸੀ। ਰਾਤ ਦੇ ਕਰੀਬ 10 ਵਜੇ ਤੋਂ ਬਾਅਦ ਕੋਈ ਵੀ ਡਰੋਨ ਐਕਟੀਵਿਟੀ ਨਹੀਂ ਵੇਖੀ ਗਈ। ਰਾਤ ਦੇ ਕਰੀਬ 9:30 ਵਜੇ ਤੱਕ ਡਰੋਨ ਹਮਲਿਆਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸ਼੍ਰੀਨਗਰ ਤੇ ਬਡਗਾਮ ਦੇ ਵਿੱਚ ਡਰੋਨ ਹਮਲਿਆਂ ਦੀ ਕੋਸ਼ਿਸ਼ ਹੋਈ ਸੀ। ਭਾਰਤੀ ਫੌਜ ਨੇ ਡਰੋਨ ਹਮਲੇ ਹਾਲਾਂਕਿ ਨਾਕਾਮ ਕਰ ਦਿੱਤੇ। ਰਾਤ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਡਰੋਨ ਦਿਖੇ ਸਨ। ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੇ ਵਿੱਚ ਵੀ ਡਰੋਨ ਨਜ਼ਰ ਆਏ ਸਨ। ਪਠਾਨਕੋਟ ਤੇ ਫਾਜ਼ਿਲਕਾ ਦੇ ਵਿੱਚ ਵੀ ਡਰੋਨ ਦੀ ਮੂਵਮੈਂਟ ਨਜ਼ਰ ਆਈ। ਭਾਰਤ ਨੇ ਹਾਲਾਂਕਿ ਪਾਕਿਸਤਾਨ ਦੇ ਡਰੋਨ ਹਵਾ ਦੇ ਵਿੱਚ ਤਬਾਹ ਕਰ ਦਿੱਤੇ। ਤਾਂ ਆਖਰਕਾਰ ਵੱਖ-ਵੱਖ ਜਗ੍ਹਾਵਾਂ ਦੀਆਂ ਤੁਹਾਨੂੰ ਸਵੇਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਸਵੇਰ ਬਿਲਕੁਲ ਸ਼ਾਂਤਮਈ ਨਜ਼ਰ ਆ ਰਹੀ ਹੈ। ਜੰਮੂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਜੰਮੂ ਦੇ ਵਿੱਚ ਹਾਲਾਤ ਬਿਲਕੁਲ ਕੰਟਰੋਲ ਦੇ ਵਿੱਚ ਨੇ, ਬਿਲਕੁਲ ਸ਼ਾਂਤੀ ਹੈ। ਜੰਮੂ ਦੇ ਰਜੌਰੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਜੇਕਰ ਰਜੌਰੀ ਦੀ ਗੱਲ ਕਰੀਏ ਤਾਂ ਪਿਛਲੇ 2-3 ਦਿਨ ਲਗਾਤਾਰ ਇੱਥੇ ਵੀ ਪਾਕਿਸਤਾਨ ਦੇ ਰਜੌਰੀ ਦੇ ਪੁੰਛ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਲੰਘਣਾ ਕੀਤੀ ਗਈ ਸੀਜ਼ਫਾਇਰ ਦੀ, ਪਿਛਲੇ ਦਿਨਾਂ ਦੇ ਦੌਰਾਨ ਆਮ ਲੋਕਾਂ ਦੀ ਵੀ ਜਾਨ ਗਈ। ਤਾਂ ਫਿਲਹਾਲ ਰਾਤ 10 ਵਜੇ ਤੋਂ ਬਾਅਦ ਸੀਜ਼ਫਾਇਰ ਦੀ ਉਲੰਘਣਾ ਪਾਕਿਸਤਾਨ ਨੇ ਨਹੀਂ ਕੀਤੀ, ਤੇ ਉਸ ਤੋਂ ਬਾਅਦ ਚ ਆਮ ਵਰਗੇ ਹਾਲਾਤ, ਆਮ ਵਰਗੀ ਸਥਿਤੀ ਜੋ ਕਿ ਜੰਮੂ ਕਸ਼ਮੀਰ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਜ਼ਰ ਆ ਰਹੀ ਹੈ। ਸਵੇਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸਵੇਰ ਵੇਲੇ ਹਾਲਾਂਕਿ ਉਸ ਵੇਲੇ ਦੁਕਾਨਾਂ ਬਾਜ਼ਾਰ ਨਹੀਂ ਸੀ ਖੁੱਲੇ, ਤਾਂ ਹੌਲੀ-ਹੌਲੀ ਆਮ ਵਰਗੀ ਸਥਿਤੀ ਜੋ ਕਿ ਵੱਖ-ਵੱਖ ਜਗ੍ਹਾਵਾਂ ਤੇ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਫਿਰੋਜ਼ਪੁਰ ਤੇ ਪਠਾਨਕੋਟ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਪਿਛਲੀਆਂ ਜੇਕਰ ਦੋ ਰਾਤਾਂ ਦੀ, 2 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਲੋਕਾਂ ਦੇ ਵਿਚਕਾਰ ਬਹੁਤ ਸਹਿਮ ਦਾ ਮਾਹੌਲ ਸੀ, ਡਰ ਦਾ ਮਾਹੌਲ ਸੀ। ਤਾਂ 2 ਦਿਨਾਂ ਬਾਅਦ ਇੱਥੋਂ ਦੇ ਲੋਕਾਂ ਦੇ ਵੱਲੋਂ ਵੀ ਸੁੱਖ ਦਾ ਸਾਹ ਲਿਆ ਗਿਆ। ਜਿਸ ਤਰੀਕੇ ਦੇ ਨਾਲ ਰਾਤ 10 ਵਜੇ ਤੋਂ ਬਾਅਦ ਕੋਈ ਵੀ ਸੀਜ਼ਫਾਇਰ ਦੀ ਉਲੰਘਣਾ ਨਹੀਂ ਕੀਤੀ ਗਈ। ਤਾਂ ਪਠਾਨਕੋਟ ਤੇ ਫਿਰੋਜ਼ਪੁਰ ਦੀ ਸਵੇਰ ਦੀ ਤੁਹਾਨੂੰ ਅਸੀਂ ਤਸਵੀਰ ਵਿਖਾ ਰਹੇ ਹਾਂ। ਆਮ ਦੀ ਤਰ੍ਹਾਂ ਲੋਕ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਨੇ, ਲੋਕ ਕੋਈ ਸੈਰ ਕਰਨ ਦੇ ਲਈ ਨਿਕਲ ਰਿਹਾ, ਕੋਈ ਆਪਣੇ ਕੰਮ ਤੇ ਜਾ ਰਿਹਾ, ਆਮ ਦੀ ਤਰ੍ਹਾਂ ਆਵਾਜਾਈ ਨਜ਼ਰ ਆ ਰਹੀ ਹੈ। ਪਠਾਨਕੋਟ ਕਿਉਂਕਿ ਬਿਲਕੁਲ ਸੰਵੇਦਨਸ਼ੀਲ ਇਲਾਕਾ, ਪਠਾਨਕੋਟ ਨੂੰ ਲਗਾਤਾਰ ਇਹ 3 ਦਿਨਾਂ ਦੇ ਦੌਰਾਨ ਪਾਕਿਸਤਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਪਠਾਨਕੋਟ ਬਿਲਕੁਲ ਸਰਹੱਦੀ ਜ਼ਿਲ੍ਹਾ ਹੈ, ਜਿੱਥੇ ਕਿ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ, ਉੱਥੇ ਹੀ ਜੰਮੂ ਕਸ਼ਮੀਰ ਦੀ ਸਰਹੱਦ ਦੇ ਨਾਲ ਵੀ ਲੱਗਦਾ। ਪਠਾਨਕੋਟ ਦੇ ਵਿੱਚ ਹੀ ਏਅਰ ਬੇਸ ਹੈ। ਲਗਾਤਾਰ ਪਿਛਲੀਆਂ ਜੇਕਰ 2 ਦਿਨਾਂ ਦੀ, 2 ਰਾਤਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਦੇ ਡਰੋਨ ਦੇ ਜ਼ਰੀਏ, ਮਿਜ਼ਾਈਲਾਂ ਦੇ ਜ਼ਰੀਏ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਫਿਲਹਾਲ ਪਠਾਨਕੋਟ ਤੇ ਫਿਰੋਜ਼ਪੁਰ ਦੇ ਵਿੱਚ ਬਿਲਕੁਲ ਸ਼ਾਂਤੀ ਨਜ਼ਰ ਆ ਰਹੀ ਹੈ। ਆਮ ਦੀ ਤਰ੍ਹਾਂ ਹਾਲਾਤ ਜੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਆਮ ਦੀ ਤਰ੍ਹਾਂ ਆਵਾਜਾਈ ਵੀ ਜੋ ਕਿ ਫਿਰੋਜ਼ਪੁਰ ਤੇ ਪਠਾਨਕੋਟ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ 2 ਰਾਤਾਂ ਨੂੰ ਸਰਹੱਦੀ ਜ਼ਿਲ੍ਹਿਆਂ ਦੀ ਜੇਕਰ ਪੰਜਾਬ ਦੇ ਸਰਹੱਦੀ ਜ਼ਿਲ੍ਹੇ, ਜੋ ਕਿ 6 ਜ਼ਿਲ੍ਹੇ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਪਾਕਿਸਤਾਨ ਦੇ ਵੱਲੋਂ ਡਰੋਨ ਦੇ ਜ਼ਰੀਏ, ਮਿਜ਼ਾਈਲਾਂ ਦੇ ਜ਼ਰੀਏ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਰਹੱਦੀ ਜ਼ਿਲ੍ਹਿਆਂ ਦੇ ਕਈ ਤਾਂ ਵੱਖ-ਵੱਖ ਜਗ੍ਹਾਵਾਂ ਤੋਂ ਅਸੀਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਕਿਸ ਤਰੀਕੇ ਦੀ ਸਥਿਤੀ ਹੈ, ਕਿਸ ਤਰੀਕੇ ਦੇ ਹਾਲਾਤ ਨੇ ਇਹ ਸੀਜ਼ਫਾਇਰ ਦੇ ਫੈਸਲੇ ਤੋਂ ਬਾਅਦ ਚ, ਤਾਂ ਵੱਖ-ਵੱਖ ਜਗ੍ਹਾਵਾਂ ਤੋਂ ਅਸੀਂ ਪੂਰੀਆਂ ਤਸਵੀਰਾਂ ਵਿਖਾਵਾਂਗੇ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਵੀ ਲੋਕਾਂ ਤੱਕ ਪਹੁੰਚਾਵਾਂਗੇ ਤਾਂ ਜੋ ਕਿਸੇ ਤਰੀਕੇ ਦੀ ਕੋਈ ਅਫਵਾਹ ਨਾ ਫੈਲੇ, ਕਿਸੇ ਤਰੀਕੇ ਦੀ ਕੋਈ ਫੇਕ ਖਬਰ ਸਾਹਮਣੇ ਨਾ ਆਵੇ। ਬਿਲਕੁਲ ਭਰੋਸੇਯੋਗ ਤੇ ਸਟੀਕ ਜਾਣਕਾਰੀ ਅਸੀਂ ਆਪਣੇ ਲੋਕਾਂ ਤੱਕ ਪਹੁੰਚਾਵਾਂਗੇ। ਇਸ ਵੇਲੇ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਜੁੜ ਚੁੱਕੇ ਨੇ, ਬਿਆਸ ਤੋਂ ਗੁਰਦਰਸ਼ਨ ਜੁੜੇ ਹੋਏ ਨੇ। ਪਹਿਲਾਂ ਰੁਖ ਕਰਦੇ ਹਾਂ ਅੰਮ੍ਰਿਤਸਰ ਦਾ, ਸਰਹੱਦੀ ਜ਼ਿਲ੍ਹਾ ਅੰਮ੍ਰਿਤਸਰ ਜਿੱਥੋਂ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਇਸ ਤੋਂ ਪਹਿਲਾਂ ਜੇਕਰ ਦੋ ਰਾਤਾਂ ਦੀ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਵਾਸਤੇ ਇਹ ਦੋ ਰਾਤਾਂ ਬਹੁਤ ਚੁਣੌਤੀਪੂਰਨ ਸਨ, ਮੁਸ਼ਕਲ ਵਾਲੀਆਂ ਸਨ। ਜਿਸ ਤਰੀਕੇ ਦੇ ਨਾਲ ਡਰੋਨ ਦੇ ਜ਼ਰੀਏ, ਮਿਜ਼ਾਈਲਾਂ ਦੇ ਜ਼ਰੀਏ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਰਾਤ ਵੇਲੇ ਰਾਤ 10 ਵਜੇ ਤੋਂ ਬਾਅਦ ਖਾਸ ਤੌਰ ਤੇ ਸਰਹੱਦੀ ਜ਼ਿਲ੍ਹਿਆਂ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਫਿਲਹਾਲ ਦੀਆਂ ਕਿਸ ਤਰੀਕੇ ਦੀਆਂ ਅੰਮ੍ਰਿਤਸਰ ਦੀਆਂ ਤਸਵੀਰਾਂ, ਜੇਕਰ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਸਕੋ, ਜੋ ਸੀਜ਼ਫਾਇਰ ਦਾ ਫੈਸਲਾ ਲਿਆ ਗਿਆ ਉਸ ਨੂੰ ਅੰਮ੍ਰਿਤਸਰ ਵਾਸੀ ਕਿਸ ਲਿਹਾਜ਼ ਦੇ ਨਾਲ ਵੇਖ ਰਹੇ ਨੇ?
ਆ ਦੇਖੋ ਪਰਮਿੰਦਰ, ਕਿਉਂਕਿ ਸਵੇਰ ਦਾ ਵੇਲਾ ਹੈ, ਹਾਲੇ ਲੋਕ ਤਾਂ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਰੈੱਡ ਅਲਰਟ ਵੀ ਜਾਰੀ ਹੈ ਔਰ ਲੋਕਾਂ ਨੂੰ ਘਰ ਦੇ ਅੰਦਰ ਹੀ ਰਹਿਣ ਦੀ ਸਲਾਹ ਦਿੱਤੀ ਗਈ ਹੈ।
ਜੀ।
ਪਰ ਮੈਂ ਇਸ ਵੇਲੇ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਾਂ, ਕਿਉਂਕਿ ਇਹ ਜਾਣਕਾਰੀ ਵੀ ਦੇਣੀ ਬਹੁਤ ਜ਼ਰੂਰੀ ਹੈ, ਕਿਉਂਕਿ 15 ਮਈ ਤੱਕ ਏਅਰਪੋਰਟ ਨੂੰ ਬੰਦ ਕੀਤਾ ਗਿਆ ਸੀ, ਪਰ ਕੱਲ ਜਦੋਂ ਸੀਜ਼ ਫਾਇਰ ਵਾਲਾ ਫੈਸਲਾ ਹੁੰਦਾ ਹੈ ਔਰ ਜੰਗਬੰਦੀ ਦੇ ਉੱਤੇ ਸਹਿਮਤੀ ਬਣਦੀ ਹੈ ਤਾਂ ਇੱਕ ਉਮੀਦ ਜਾਗੀ ਸੀ ਕਿ ਸ਼ਾਇਦ ਹੁਣ ਹਵਾਈ ਅੱਡਾ ਵੀ ਖੋਲ੍ਹ ਦਿੱਤਾ ਜਾਏਗਾ, ਬਾਰਡਰ ਜਿਹੜੇ ਨੇ ਹੌਲੀ-ਹੌਲੀ ਖੁੱਲਣ ਵਾਲੇ ਪਾਸੇ ਇੱਕ ਰਸਤਾ ਜਿਹੜਾ ਖੁੱਲਦਾ ਹੋਇਆ ਨਜ਼ਰ ਆਏਗਾ। ਪਰ ਇਹ ਵੀ ਨਾਲ ਦੀ ਨਾਲ ਕਹਿ ਦਿੱਤਾ ਗਿਆ ਕਿ ਜਿਹੜੇ ਫੈਸਲੇ ਹੁਣ ਤੱਕ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਨੂੰ ਲੈ ਕੇ ਲਏ ਗਏ ਨੇ, ਉਹ ਹਾਲੇ ਹੂਬਹੂ ਲਾਗੂ ਰਹਿਣਗੇ, ਭਾਵੇਂ ਉਹ ਕਰਤਾਰਪੁਰ ਦਾ ਲਾਂਘਾ ਹੋਵੇ, ਭਾਵੇਂ ਏਅਰਪੋਰਟ ਨੂੰ ਲੈ ਕੇ ਫੈਸਲੇ ਹੋਣ। ਤਾਂ ਇੱਕ ਵਾਰ ਤਸਵੀਰਾਂ ਮੈਂ ਦਿਖਾ ਦਿਆਂ ਕਿ ਇਹ ਹਵਾਈ ਅੱਡੇ ਦੀ ਤਸਵੀਰ ਹੈ। ਪੁਲਿਸ ਫੋਰਸ ਤੁਸੀਂ ਦੇਖ ਸਕਦੇ ਹੋ ਕਿ ਤੈਨਾਤ ਹੈ ਔਰ ਹਰ ਕਿਸੇ ਨੂੰ ਚੈੱਕ ਕਰਨ ਤੋਂ ਬਾਅਦ, ਉਸ ਦਾ I card check ਕਰਨ ਤੋਂ ਬਾਅਦ ਹੀ ਅੱਗੇ ਜਾਣ ਦਿੱਤਾ ਜਾ ਰਿਹਾ, ਕਿਉਂਕਿ ਏਅਰਪੋਰਟ ਪੂਰੀ ਤਰ੍ਹਾਂ ਦੇ ਨਾਲ ਬੰਦ ਹੈ। ਹਾਲਾਂਕਿ ਰਾਤ ਵੇਲੇ ਕੁਝ ਜਿਹੜੀਆਂ ਗਲਤ ਜਾਣਕਾਰੀਆਂ ਆਈਆਂ ਕਿ ਏਅਰਪੋਰਟ ਦੇ ਨੇੜੇ ਡਰੋਨ ਐਕਟੀਵਿਟੀ ਵੇਖੀ ਗਈ ਹੈ, ਕੁਝ ਡਰੋਨ ਤਬਾਹ ਕੀਤੇ ਗਏ ਨੇ, ਪਰ ਉਹ ਖਬਰ ਬਿਲਕੁਲ ਝੂਠੀ ਸਾਬਿਤ ਹੋਈ। ਬਾਅਦ ਦੇ ਵਿੱਚ ਪ੍ਰਸ਼ਾਸਨ ਵੱਲੋਂ ਉਹਨਾਂ ਖਬਰਾਂ ਨੂੰ ਲੈ ਕੇ ਉਸ ਦਾ ਖੰਡਨ ਵੀ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ ਜਿਨ੍ਹਾਂ ਵੱਲੋਂ ਇਹ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਜਾਂ ਨਸ਼ਰ ਕੀਤੀਆਂ ਗਈਆਂ ਨੇ, ਉਹਨਾਂ ਨੂੰ ਹਟਾਇਆ ਜਾਵੇ। ਪਰ ਨਿਊਜ਼ 18 ਦੀ ਕੋਸ਼ਿਸ਼ ਹੁੰਦੀ ਹੈ ਕਿ ਸਹੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਪੈਨਿਕ ਜਿਹੜਾ ਉਹ ਕ੍ਰੀਏਟ ਨਾ ਹੋਵੇ। ਤਾਂ ਇਸ ਵੇਲੇ ਏਅਰਪੋਰਟ ਦੀ ਤਸਵੀਰ ਹੈ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਰੈੱਡ ਅਲਰਟ ਜਾਰੀ ਹੈ ਔਰ ਲੋਕਾਂ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੇ ਆਪਣੇ ਘਰਾਂ ਦੇ ਅੰਦਰ ਰਹਿਣ, ਖਿੜਕੀਆਂ ਦਰਵਾਜ਼ੇ ਜਿਹੜੇ ਨੇ ਉਹ ਬੰਦ ਰੱਖਣ। ਤਾਂ ਇਹ ਤਸਵੀਰ ਹੈ, ਕਿਉਂਕਿ ਸਿਰਫ ਤੇ ਸਿਰਫ ਤੁਸੀਂ ਦੇਖੋ ਕਿ ਜਿਹੜੇ ਏਅਰ ਫੋਰਸ ਦੇ ਨਾਲ ਔਰ ਭਾਰਤੀ ਫੌਜ ਦੇ ਨਾਲ ਸੰਬੰਧਿਤ ਅਧਿਕਾਰੀ ਜਵਾਨ ਨੇ, ਸਿਰਫ ਉਹ ਆਪਣੀ ਡਿਊਟੀ ਤੇ ਜਾ ਸਕਦੇ ਨੇ, ਹੋਰ ਕਿਸੇ ਵੀ ਸਿਵਲੀਅਨ ਨੂੰ ਜੋ ਹੈ ਉਹ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤਾਂ ਕੁਝ ਲੋਕ ਜ਼ਰੂਰ ਇੱਥੇ ਪਹੁੰਚੇ ਨੇ, ਇੱਕ ਵਾਰ ਗੱਲ ਕਰ ਲਈ ਉਹਨਾਂ ਦੇ ਨਾਲ ਕਿ ਭਾਈ ਸਾਹਿਬ, ਜਿਸ ਤਰ੍ਹਾਂ ਭਾਰਤ ਔਰ ਸਰਕਾਰ ਔਰ ਜੰਗ ਨੂੰ ਲੈ ਕੇ ਫੈਸਲਾ ਹੋਇਆ, ਉਹ ਕਿੱਦਾਂ ਦੇਖਦੇ ਹੋ?
ਕੁਦਰਤ ਰੰਗ, ਅਸੀਂ ਤੇ ਗੁਰੂ ਘਰ ਮੱਥਾ ਟੇਕਣ ਆਏ ਆ ਤੇ ਰਾਹ ਬੰਦ ਹੈ, ਅਸੀਂ ਤੇ ਇੱਥੋਂ ਵਾਪਸ ਚਲੇ ਚੱਲੇ ਆ। ਹਰ ਐਤਵਾਰ ਆਈਦਾ, ਮੈਂ ਤਾਂ ਲੋਕਲ ਹੀ ਆ ਤੇ ਲੋਕਲ ਹੀ ਹਰ ਐਤਵਾਰ ਆਈਦਾ।
ਤੇ ਕਿਹੜਾ ਪਿੰਡ ਤੁਹਾਡਾ?
ਮੇਰਾ ਬਲ ਖੁਰਦ ਪਿੰਡ ਆ।
ਤਾਂ ਜਿਸ ਤਰ੍ਹਾਂ ਇੱਕਦਮ ਜੰਗ ਵਰਗੇ ਹਾਲਾਤ ਬਣੇ ਆ, ਪਰ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਹੁਣ ਜੰਗ ਨਹੀਂ ਹੋਏਗੀ, ਦੋਵਾਂ ਮੁਲਕਾਂ ਨੇ ਸਹਿਮਤੀ ਜਤਾਈ ਹੈ, ਉਹ ਇੱਕ ਚੰਗੀ ਗੱਲ ਹੈ?
ਨਹੀਂ, ਬਹੁਤ ਵਧੀਆ ਗੱਲ ਹੈ, ਜੰਗ ਨਹੀਂ ਹੋਣੀ ਚਾਹੀਦੀ, ਵਾਹਿਗੁਰੂ ਦੀ ਕਿਰਪਾ ਹੀ ਹੋਣੀ ਚਾਹੀਦੀ ਹੈ, ਬਾਬੇ ਨਾਨਕ ਦੀ ਕਿਰਪਾ ਹੋਣੀ ਚਾਹੀਦੀ।
ਤਾਂ ਬਿਲਕੁਲ ਅੰਮ੍ਰਿਤਸਰ ਇੱਕ ਐਸਾ ਏਅਰਪੋਰਟ ਹੈ ਜਿਸ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਵੀ ਹੈ। ਤਾਂ ਇਹ ਪਰਿਵਾਰ ਉੱਥੇ ਮੱਥਾ ਟੇਕਣ ਦੇ ਲਈ ਪਹੁੰਚਿਆ ਸੀ, ਪਰ ਇਹਨਾਂ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਗਿਆ। ਤਾਂ ਇੱਕ ਵਾਰ ਮੈਂ ਜਿਹੜੀ ਮੇਨ ਰੋਡ ਹੈ ਉਸ ਪਾਸੇ ਦੀ ਤਸਵੀਰ ਦਿਖਾ ਦਿਆਂ ਕਿ ਆਵਾਜਾਈ ਕਿਸ ਤਰੀਕੇ ਦੀ ਹੈ, ਕਿਉਂਕਿ ਸਵੇਰ ਦਾ ਵੇਲਾ ਹੈ, ਲੋਕਾਂ ਨੇ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਨਿਕਲਣਾ ਹੁੰਦਾ ਹੈ। ਤਾਂ ਉਹ ਲੋਕ ਜ਼ਰੂਰ, ਕਿਉਂਕਿ ਐਤਵਾਰ ਦਾ ਦਿਨ ਵੀ ਅੱਜ, ਤਾਂ ਉਸ ਤਰੀਕੇ ਦੀ ਹਲਚਲ ਜਿਹੜੀ ਆਮ ਦਿਨਾਂ ਦੇ ਵਿੱਚ ਨਜ਼ਰ ਆਉਂਦੀ ਹੈ, ਉਸ ਤਰੀਕੇ ਦੀ ਹਲਚਲ ਤਾਂ ਭਾਵੇਂ ਨਜ਼ਰ ਨਹੀਂ ਆ ਰਹੀ, ਥੋੜੀ ਸੁੰਨਸਾਨ ਹੈ, ਪਰ ਕਿਉਂਕਿ ਅੱਜ ਐਤਵਾਰ ਦਾ ਦਿਨ ਹੈ ਔਰ ਐਤਵਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਵੀ ਆਉਂਦੀ ਹੈ। ਪਰ ਅੱਜ ਕਿਉਂਕਿ ਏਅਰਪੋਰਟ ਨੂੰ ਪੂਰਨ ਤੌਰ ਤੇ ਬੰਦ ਕੀਤਾ ਗਿਆ, ਸਾਰੇ ਜਿਹੜੇ ਆਪਰੇਸ਼ਨ ਨੇ ਉਹਨਾਂ ਦੇ ਉੱਤੇ ਬ੍ਰੇਕ ਲਗਾਈ ਗਈ ਹੈ, ਕਿਉਂਕਿ ਆਰਮੀ ਔਰ ਏਅਰ ਫੋਰਸ ਵੱਲੋਂ ਪੂਰੀ ਜਿਹੜੀ ਕਾਰਵਾਈ ਔਰ ਪਾਕਿਸਤਾਨ ਦੀ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਤਾਂ ਇਹ ਮੇਨ ਰੋਡ ਹੈ, ਤੁਸੀਂ ਦੇਖ ਸਕਦੇ ਹੋ ਕਿ ਆਵਾਜਾਈ ਜਿਹੜੀ ਹੈ ਉਹ ਜਾਰੀ ਹੈ, ਪਰ ਹਵਾਈ ਅੱਡਾ ਪੂਰਨ ਤੌਰ ਤੇ ਬੰਦ ਹੈ। ਤਾਂ ਲੋਕ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੰਗ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ, ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਤਾਂ ਹਵਾਈ ਅੱਡਾ ਇਸ ਵੇਲੇ ਤੁਸੀਂ ਦੇਖੋ ਬੰਦ ਹੈ। ਤਾਂ ਕੁਝ ਲੋਕ ਤੁਸੀਂ ਦੇਖੋ ਕਿ ਉਹ ਸਾਰੇ ਸ਼ਰਧਾਲੂ ਨੇ ਜਿਹੜੇ ਕਿ ਅੰਦਰ ਗੁਰਦੁਆਰਾ ਸਾਹਿਬ ਵਿਖੇ ਹਰ ਐਤਵਾਰ ਮੱਥਾ ਟੇਕਣ ਦੇ ਲਈ ਪਹੁੰਚਦੇ ਨੇ, ਕੋਈ ਸੇਵਾ ਕਰਨ ਦੇ ਲਈ ਆਉਂਦਾ, ਪਰ ਅੱਜ ਸ਼ਾਇਦ ਇਹਨਾਂ ਨੂੰ ਵਾਪਸ ਮੋੜ ਦਿੱਤਾ ਜਾਏਗਾ, ਕਿਉਂਕਿ ਪੁਲਿਸ ਵੱਲੋਂ ਹਰ ਕਿਸੇ ਨੂੰ ਇੱਥੇ ਰੋਕਿਆ ਜਾਂਦਾ ਹੈ। ਰੋਕਣ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਉਹ ਕਿੱਥੇ ਜਾ ਰਹੇ ਨੇ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਵਾਪਸ ਆਉਣਾ ਪੈ ਰਿਹਾ, ਕਿਉਂਕਿ ਹਵਾਈ ਅੱਡਾ ਪੂਰੀ ਤਰ੍ਹਾਂ ਬੰਦ ਹੈ ਔਰ 15 ਮਈ ਤੱਕ ਐਲਾਨ ਜਿਹੜਾ ਉਹ ਕੀਤਾ ਗਿਆ। ਉਸ ਤੋਂ ਬਾਅਦ ਅੱਗੇ ਕੀ ਹਾਲਾਤ ਹੋਣਗੇ ਉਹ 15 ਮਈ ਤੋਂ ਬਾਅਦ ਸਪਸ਼ਟ ਹੋਏਗਾ। ਉਦੋਂ ਤੱਕ ਕੋਈ ਵੀ ਨਾ ਤਾਂ ਫਲਾਈਟ ਕੋਈ ਆ ਨਾ ਜਾ ਸਕਦੀ ਔਰ ਨਾਲ ਦੀ ਨਾਲ ਅੰਦਰ ਜਾਣ ਤੋਂ ਵੀ ਸਾਫ਼ ਤੌਰ ਤੇ ਮਨਾਹੀ।